ਮੈਂ ਪਵਨ ਕੁਮਾਰ ਪੰਮਾ, ਸੀਨੀਅਰ ਚੀਫ ਟਰਸਟੀ, ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ, ਬਟਾਲਾ ਅਚਲੇਸ਼ਵਰ ਧਾਮ। ਇਸ ਪਵਿੱਤਰ ਸਰੋਵਰ ਦੀ ਸੇਵਾ ਜਿਹੜੀ ਹੈ, ਪਹਿਲਾਂ ਵੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੇ ਪੱਚੀ ਸਾਲ ਪਹਿਲਾਂ ਕਾਰ ਸੇਵਾ ਕੀਤੀ ਸੀ। ਅੱਜ ਫੇਰ ਮੌਕਾ ਮਿਲਿਆ ਹੈ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੂੰ ਇਸ ਪਵਿੱਤਰ ਸਰੋਵਰ ਦਾ, ਜਿੱਥੇ ਕਿ ਭਗਵਾਨ ਸ਼ੰਕਰ ਦੇ ਪੁੱਤਰ ਕਾਰਤਿਕ ਸਵਾਮੀ ਅਚਲ ਹੋਏ ਹਨ ਔਰ ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਜਿਹੜੀ ਹੈ, ਜਿਨ੍ਹਾਂ ਨੇ ਸਿੱਧ ਗੋਸ਼ਟੀ ਇਸ ਸਰੋਵਰ, ਪਵਿੱਤਰ ਸਰੋਵਰ ਦੇ ਕੰਢੇ ਸਿੱਧਾਂ ਨਾਲ ਕੀਤੀ ਹੈ। ਔਰ ਬੜਾ ਅੱਜ ਸਵੇਰ ਤੋਂ ਹੀ ਬਹੁਤ ਵੱਡੇ ਹਜੂਮ ਜਿਹੜੇ ਆ ਸਿੱਖ ਤੇ ਹਿੰਦੂਆਂ ਦਾ, ਕਿਉਂਕਿ ਇਹ ਸਾਂਝਾ ਸਰੋਵਰ ਹੈ ਔਰ ਸਿੱਖ ਸੰਗਤ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ ਔਰ ਹਿੰਦੂ ਸੰਗਤ ਨੇ ਵੀ ਬਹੁਤ ਵੱਧ ਚੜ੍ਹ ਕੇ ਲਿੱਤਾ ਹੈ। ਅੱਜ ਅੱਠਵਾਂ ਦਿਨ ਹੈ ਔਰ ਸਾਨੂੰ ਉਮੀਦ ਹੈ ਕਿ ਜਿੱਦਾਂ ਜਿੱਦਾਂ ਦਿਨ ਅੱਗੇ ਅੱਗੇ ਅਸੀਂ ਜਾ ਰਹੇ ਹਾਂ, ਸੰਗਤ ਦੀ ਵੀ ਤਾਂ ਜਿਹੜੀ ਗਿਣਤੀ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ। ਮੈਂ ਸਾਰੇ ਸ਼ਹਿਰ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ ਨੂੰ, ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਕਾਰ ਸੇਵਾ 'ਚ, ਜਿੱਥੇ ਕਿ ਤੇਤੀ ਕੋਟੀ ਦੇਵੇ ਦੇਵਤਿਆਂ ਦਾ ਵਾਸ ਹੈ, ਇਸ ਕਾਰ ਸੇਵਾ ਦੇ ਵਿੱਚ ਆਓ ਔਰ ਵੱਧ ਚੜ੍ਹ ਕੇ ਹਿੱਸਾ ਪਾਓ ਔਰ ਆਪਣੇ ਪਰਿਵਾਰ ਦੀ ਮਨੋਕਾਮਨਾ ਪੂਰੀ।
ਵਿਕਾਸ ਅਰੋੜਾ ਜੀ। ਸੇਵਾ ਜੀ, ਜੈ ਭੋਲੇਨਾਥ, ਜੈ ਸ਼ੰਕਰ ਕੀ। ਤੁਹਾਨੂੰ ਪਤਾ ਹੀ ਹੈ ਜੀ ਕਿ ਕਾਰ ਸੇਵਾ, ਕਾਰ ਸਰੋਵਰ ਪ੍ਰਭੂ ਚੱਲਦਾ ਪਿਆ, ਕਾਰਜ ਚੱਲਦਾ ਪਿਆ। ਬਟਾਲਾ ਵਾਸੀਆਂ ਵਾਲਿਆਂ ਨੂੰ ਚਾਹੀਦਾ, ਇਹ ਭਗਤਾਂ ਨੂੰ ਚਾਹੀਦਾ, ਜਿਹੜੇ ਆਵਾਜ਼ ਹੁੰਦੇ ਨੇ ਕਿ ਕਹਿੰਦੇ ਆ ਜੀ ਕੁੰਭ, ਮੈਨੂੰ ਦੋਸਤਾਂ ਨੇ ਕਿਹਾ ਕੁੰਭ ਜਾਣਾ ਚਾਹੀਦਾ ਜੀ, ਕੁੰਭ ਜਾਣਾ ਚਾਹੀਦਾ। ਪਰ ਮੈਂ ਚਾਹੁੰਦਾ ਵਾਂ ਕੁੰਭ ਨਾਲੋਂ ਵੀ ਅਗਰ ਜੇ ਕੁੰਭ ਜਾਣਾ ਨਾ, ਉਹਦੇ ਨਾਲੋਂ ਅਗਰ ਇਹ ਸੇਵਾ ਕੀਤੀ ਜਾਏ ਨਾ, ਤਾਂ ਸਾਡੀਆਂ ਹੋ ਸਕਦਾ ਹੋ ਸਕਦਾ ਕੁੰਭ ਨਾਲ ਇੱਕ ਜਨਮ ਦਾ ਬੇੜਾ ਪਾਰ ਹੋਏਗਾ। ਇਹ ਸੇਵਾ ਜਿਹੜੀ ਕਰ ਜਾਂਗੇ ਨਾ, ਸਾਡੇ ਵੱਡੇ ਵਡੇਰਿਆਂ ਦੇ, ਸਾਡੇ ਆਉਣ ਵਾਲੀ ਪੀੜ੍ਹੀਆਂ ਦੇ ਵਾਸਤੇ ਇਹ ਲਾਭਵੰਦ ਹੈ ਜੀ। ਸਾਡੇ ਭੋਲੇਨਾਥ ਜੀ ਦੀ ਐਡੀ ਵੱਡੀ ਸ਼ਕਤੀ ਹੈ ਜੀ ਅਚਲੇਸ਼ਵਰ ਧਾਮ। ਐਸੇ ਕਰਕੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ।
ਬੜੀ ਪਵਿੱਤਰ ਧਰਤੀ ਆ ਜੀ ਇੱਥੇ ਤੇ ਜਿਹੜਾ ਵੀ ਆ ਗਿਆ ਵਾ, ਆਪਣੀ ਸ਼ਰਧਾ ਨੂੰ ਲੈ ਗਿਆ ਵਾ। ਜਿਹੜਾ ਵੀ ਇੱਥੇ ਆਇਆ ਵਾ, ਆਪਣੀ ਸ਼ਰਧਾ ਪਾ ਗਿਆ ਵਾ ਤੇ ਜਿਹੜਾ ਸ਼ਰਧਾ ਲੈ ਕੇ ਆਇਆ ਵਾ, ਇੱਥੋਂ ਸ਼ਰਧਾ ਲੈ ਕੇ ਹੀ ਜਾਊਗਾ ਤੇ ਜਾਂਦਾ ਵਾ। ਤੇ ਇੱਥੇ ਬੜੀ ਪਵਿੱਤਰ ਧਰਤੀ ਆ। ਇਹ ਤੇਤੀ ਕਰੋੜ ਦੇਵੀ ਦੇਵਤੇ ਇੱਥੇ ਵਿਰਾਜਮਾਨ ਹੋਏ ਨੇ। ਇੱਥੇ ਸਭ ਤੋਂ ਪਹਿਲਾਂ ਸ਼ਿਵਾ ਦਾ ਮੰਦਿਰ, ਸ਼ਿਵ ਜੀ ਦੇ ਮਹਾਰਾਜ ਦਾ ਜਾਣਿਆ ਜਾਂਦਾ ਵਾ, ਸ਼ਿਵ ਜੀ ਮਹਾਰਾਜ ਦਾ ਮੰਦਿਰ ਜਾਣਿਆ ਜਾਂਦਾ ਜ਼ਰੂਰ। ਇਹ ਤੇ ਮੈਂ ਦਿੰਦਾ ਵੀ ਆਂਦੇ ਵੀ ਜਿੰਨੀ ਛੇਤੀ, ਮਤਲਬ ਆਂਦੇ ਵੀ ਛੇਤੀ ਤੋਂ ਛੇਤੀ ਘਰ ਨਿਕਲੇ, ਉਹਦੀ ਜੋ ਉਹਦੀ ਇੱਛਾ ਵਾ ਅਕਾਲ ਪੁਰਖ ਦੀ, ਸ਼ਿਵ ਸ਼ੰਕਰ ਦੀ, ਤੇਤੀ ਕਰੋੜ ਦੇਵੀ ਦੇਵਤਿਆਂ ਦੀ, ਵੀ ਇਹ ਕੀਤਾ ਕਿੰਨਾ ਚਿਰ ਕਿੰਨੇ ਕਿੰਨਾਂ ਦੇ ਹੱਥ ਲੱਗਣੇ ਆ ਤੇ ਇੱਕ ਵੀ ਬਾਲਟਾ ਇੱਥੇ ਸੁੱਟਣ ਨਾਲ ਉਹਦੀ ਸੰਪੂਰਨਤਾ ਚੜ੍ਹਦੀ ਕਲਾ ਵਾਲੀ ਹੋ ਜਾਂਦੀ ਹੈ। ਤਰਨਜੀਤ ਸਿੰਘ।